ਕੈਮੀਕਲ ਤੋਂ ਬਣੀਆਂ ਹੋਈਆਂ ਕਰੀਮਾਂ ਨਾਲ ਤੁਹਾਨੂੰ ਪ੍ਰੋਬਲਮ ਆਉਂਦੀ ਏ, ਉਹ ਨਾ ਵਰਤੋ। ਦੂਜੇ ਨੰਬਰ ਤੇ ਤੁਹਾਨੂੰ ਹਾਰਮੋਨ ਡਿਸਟਰਬ ਹੋਣ ਕਰਕੇ ਪ੍ਰੋਬਲਮ ਆਉਂਦੀ ਏ, ਉਹਨਾਂ ਲਈ ਤੁਹਾਨੂੰ ਨੁਸਖਾ ਮੰਗਾਉਣ ਲਈ ਤੁਹਾਨੂੰ ਕਮੈਂਟ ਦਾ ਦੱਸਤਾ। ਤੀਜੇ ਨੰਬਰ ਤੇ ਦੱਸਤਾ, ਵੱਧਦੀ ਉਮਰ ਕਰਕੇ ਜੇ ਤੁਹਾਨੂੰ ਪ੍ਰੋਬਲਮ ਆ ਰਹੀ ਏ, ਕੋਲੇਜਨ ਲਿਖ ਕੇ ਕਮੈਂਟ ਪਾਓ, ਤੁਹਾਡਾ ਉਹ ਵੀ ਮਸਲਾ ਹੱਲ ਕਰਤਾ। ਇਹਨੂੰ ਕਹਿੰਦੇ ਫੰਕਸ਼ਨ ਰੈਡੀ। ਇਹ ਇਹ ਜਿਹੜੇ ਕਹਿੰਦੇ ਨਾ ਜਾਂਦੇ ਹੀ ਨਹੀਂ ਖੱਡੇ, ਅੱਖਾਂ ਜਾਂਦੀਆਂ ਨਹੀਂ, ਆ ਜਿਹੜੇ ਏਅਰ ਬੈਗ ਜੇ ਬਣਦੇ ਨੇ, ਇਹ ਜਾਂਦੇ ਹੀ ਨਹੀਂ।
ਫੰਕਸ਼ਨ ਰੈਡੀ ਮਤਲਬ?
ਪਫੀ ਆਈਜ਼ ਦੀ ਗੱਲ ਕਰ ਰਿਹਾ ਮੈਂ, ਡਾਰਕ ਸਰਕਲ ਦੀ ਗੱਲ ਕਰ ਰਿਹਾ। ਕਿਸੇ ਤਰ੍ਹਾਂ ਦਾ ਸਕਿਨ ਦੇ ਉੱਤੇ ਕੋਈ ਨਿਸ਼ਾਨ ਪੈ ਗਿਆ, ਸੱਟ ਲੱਗੀ ਏ, ਕੁਝ ਹੋ ਗਿਆ, ਜਿਹੜਾ ਨਿਸ਼ਾਨ ਜਾਂਦਾ ਹੀ ਨਹੀਂ ਪਿਆ। ਇਹ ਜਿਹਨੂੰ ਕਹਿੰਦੇ ਨਾ ਵੀ ਸਾਨੂੰ ਰਿਜ਼ਲਟ ਚਾਹੀਦਾ ਗੋਲੀ ਦੀ ਸਪੀਡ ਤੇ, ਉਸ ਤੋਂ ਵੀ ਤੇਜ਼, ਜਿਹੜੀ ਤੇਜ਼ ਜਾਂਦੀ ਹੈ, ਜਿਹੜੀ ਬੁਲਟ ਟ੍ਰੇਨ ਚਲਾਣੀ ਸੀ ਮੋਦੀ ਜੀ ਹੋਰਾਂ ਨੇ, ਜਿਹੜੀ ਨਹੀਂ ਚੱਲੀ, ਉਹ ਤੋਂ ਵੀ ਸਪੀਡ ਤੇ ਚਾਹੀਦਾ ਜ਼ਿਆਦਾ। ਉਹ ਰਿਜ਼ਲਟ ਜਿਹੜਾ ਤੁਹਾਨੂੰ ਮਿਲੇਗਾ, ਉਹ ਇਹ ਨਾਲ ਮਿਲਣਾ, ਸੁੰਦਰੀ ਕਰੀਮ ਨਾਲ।
ਕੀ ਬਾਤ ਹੈ।
ਸੁੰਦਰੀ ਕਰੀਮ ਦੀ ਇਹ ਤੁਹਾਨੂੰ ਇੱਕ ਖਾਸੀਅਤ ਦੱਸਾਂ।
ਸਾਨੂੰ ਇਹਦਾ ਨੁਸਖਾ ਹੀ ਦੱਸ ਦਿਓ ਜੀ।
ਤੁਹਾਨੂੰ ਇਹਦਾ ਨੁਸਖਾ ਦੱਸਣ ਲੱਗੇ ਅੱਜ, ਫਿਕਰ ਨਾ ਕਰੋ ਤੁਸੀਂ, ਸਾਨੂੰ ਇਹ ਨਾਰਾਜ਼ ਕਰਕੇ ਨਹੀਂ ਤੋਰਨਾ। ਤੁਸੀਂ ਬੜੀ ਵਾਰੀ ਕਿਹਾ ਵੀ ਮੈਨੂੰ ਇਹਦਾ ਨੁਸਖਾ ਦੱਸ ਦਿਓ, ਨੁਸਖਾ ਦੱਸਾਂਗੇ ਜ਼ਰੂਰ, ਪਰ ਉਹਦੇ ਲਈ ਇੱਕ ਕੰਮ ਕਰਨਾ ਪਏਗਾ ਛੋਟਾ ਜਿਹਾ। ਇਹਦੇ ਤੇ ਲਿਖ ਕੇ ਭੇਜੋ, ਥੱਲੇ ਕਮੈਂਟ ਕਰੋ ਵੀਡੀਓ ਦੇ, ਸੁੰਦਰੀ, ਸੁੰਦਰੀ ਕਰ ਦਿਓ ਕੱਲਾ, ਇੰਨਾ ਹੀ ਬਹੁਤ ਹੈ।
ਠੀਕ ਹੈ।
ਸੁੰਦਰੀ ਲਿਖ ਦਿਓ ਤੇ ਇਹਦੇ ਵਿੱਚ ਜੋ ਕੁਝ ਸਮਾਨ ਪਾਇਆ ਤੁਸੀਂ ਆਪ ਘਰ ਲਿਆਓ, ਆਪ ਬਣਾਓ।